ਪੇਸ਼ ਕਰਨ ਜਾ ਰਿਹਾ, ਜਿਸ ਦਾ ਨਾਮ ਹੈ ਬੋਲੀ ਹੈ ਪੰਜਾਬੀ ਸਾਡੀ। ਬੋਲੀ ਹੈ ਪੰਜਾਬੀ ਸਾਡੀ, ਅਸੀਂ ਨਹੀਂ ਭੁਲਾਉਣੀ। ਇਹੋ ਜਿਹੀ ਤੇ ਜਾਨ ਸਾਡੀ, ਮੋਤੀਆਂ ਦੀ ਖਾਣ ਸਾਡੀ, ਹੱਥੋਂ ਨਹੀਂ ਗਵਾਉਣੀ। ਬੋਲੀ ਹੈ ਪੰਜਾਬੀ ਸਾਡੀ। ਤ੍ਰਿੰਜਣਾਂ ਭੰਡਾਰਾਂ ਵਿੱਚ, ਵੰਝਲੀ ਦੇ ਵਾਰਾਂ ਵਿੱਚ, ਮਿੱਠੀ ਤੇ ਸੁਹਾਉਣੀ। ਬੋਲੀ ਹੈ ਪੰਜਾਬੀ ਸਾਡੀ।
ਸਾਰੇ ਏਦਾਂ ਕਰੋ, ਸਾਰੇ ਏਦਾਂ ਕਰੋ, ਸਾਰੇ ਏਦਾਂ ਕਰੋ। ਓਏ, ਏਦਾਂ ਕਰੋ ਸਾਰੇ।
Gunpreet Kaur, third. First Jaskirat Kaur, Navreet Kaur second, Hargunpreet Kaur third. Class ਤੇ ਕਬਜ਼ਾ ਕੀਤਾ ਜੀ ਇਹਨਾਂ ਨੇ, ਭੈਣਾਂ ਤਿੰਨੇ ਹੀ। ਤੇ ਅੱਗੇ ਆ ਜਾਓ ਜੀ ਬੱਚੇ। ਅਮਰ ਸਿੰਘ 85%, ਹਰਮਨ ਕੌਰ, ਇਹਦੇ ਵੀ 82% ਨੰਬਰ, ਬਹੁਤ ਵਧੀਆ ਨੰਬਰ ਬੱਚਿਆਂ ਨੇ ਪ੍ਰਾਪਤ ਕੀਤੇ। ਸਾਡੇ ਚੇਅਰਮੈਨ ਸਾਹਿਬ, ਤੁਸੀਂ
ਤਾਂ ਬੁਨਿਆਦ ਪੱਕੀ ਆ ਤਾਂ ਜਿੱਡਾ ਮਰਜ਼ੀ ਮਹਿਲ ਉਸਾਰਿਆ ਜਾ ਸਕਦਾ। ਜੇ ਬੁਨਿਆਦ ਕੱਚੀ ਆ ਤਾਂ ਉੱਤੇ ਮਹਿਲ ਉਸਾਰਨਾ ਸੰਭਵ ਨਹੀਂ ਹੈਗਾ। ਸੋ ਇਸ ਲਈ ਤੁਹਾਡੇ ਕਰਕੇ ਹੀ ਸਾਡੇ ਦੇਖੋ ਪ੍ਰਧਾਨਗੀ ਮੰਡਲ ਚੋਂ ਸਾਰੇ ਸਤਿਕਾਰਯੋਗ ਸਾਥੀ ਤੁਹਾਡੇ ਲਈ ਸਮਾਨ ਲੈ ਕੇ ਆਏ ਆ, ਕਿਉਂਕਿ ਤੁਸੀਂ ਹੋਰ ਵੀ ਪਿਛਲੇ ਸਾਲਾਂ ਨਾਲੋਂ ਵੀ ਹੋਰ ਲਗਨ ਨਾਲ, ਮਿਹਨਤ ਨਾਲ ਪੜ੍ਹਨਾ ਹੈ। ਇਹ ਹੁਣ ਤੁਹਾਡੀ ਜ਼ਿੰਮੇਵਾਰੀ ਬਣਦੀ ਆ ਬੱਚਿਆਂ ਦੀ ਕਿ ਤੁਹਾਨੂੰ ਸਾਰਾ ਕੁਝ ਮਿਲਣ ਤੋਂ ਬਾਅਦ ਜੇ ਤੁਸੀਂ ਨਾ ਪੜ੍ਹੋ ਤਾਂ ਫਿਰ ਮਾੜੀ ਗੱਲ ਆ। ਤੇ ਤੁਸੀਂ ਸਾਰਿਆਂ ਨੇ ਵਧੀਆ ਪੜ੍ਹਨਾ ਹੈ। ਪੜ੍ਹੋਗੇ ਨਾ ਜੀ? ਹੱਥ ਖੜ੍ਹੇ ਕਰਕੇ ਦੱਸੋ। ਠੀਕ ਹੈ, ਠੀਕ ਹੈ, ਸ਼ਾਬਾਸ਼। ਇੱਕ ਵਾਰ ਮੈਂ ਫਿਰ ਪ੍ਰਧਾਨਗੀ ਮੰਡਲ ਦੀ, ਸਾਰੇ ਆਏ ਹੋਏ ਮਾਤਾ ਪਿਤਾ ਦਾ, ਸਰਪੰਚ ਸਾਹਿਬ ਦਾ, ਐਸਐਮਸੀ ਚੇਅਰਮੈਨ, ਸਕੂਲ ਦੇ ਸਟਾਫ ਸਾਰਿਆਂ ਦਾ ਜਿੱਥੇ ਧੰਨਵਾਦ ਕਰਦਾ, ਉੱਥੇ ਉਹਨਾਂ ਨੂੰ ਅੱਜ ਦੇ ਪ੍ਰੋਗਰਾਮ ਨੂੰ ਨੇਪਰੇ ਚਾੜ੍ਹਨ ਲਈ ਬਹੁਤ ਬਹੁਤ ਮੁਬਾਰਕਬਾਦ ਵੀ ਦਿੰਦਾ ਤੇ ਆਸ ਕਰਦਾ ਹਾਂ ਕਿ ਸਾਡੇ ਜਿੱਦਾਂ ਸਹਿਯੋਗ ਦੱਸਿਆ ਉਹਨੇ ਪਿਛਲੀ ਵਾਰੀ ਵੀ ਵਾਟਰ ਕੂਲਰ ਲਾਤਾ, ਬੜੀਆਂ ਸਾਡੇ ਸਾਰੇ ਧਾਰਮਿਕ ਸੰਸਥਾਵਾਂ ਗਰਮੀਆਂ 'ਚ ਛਬੀਲਾਂ ਲਾਉਂਦੀਆਂ ਆ, ਪਰ ਇਹ ਸਾਡੇ ਸਰਕਾਰੀ ਸਕੂਲ 'ਚ ਇੱਕ ਵਾਰੀ ਹੁਣ ਵਾਟਰ ਕੂਲਰ ਲੱਗ ਗਿਆ ਆ ਤੇ ਜੀ ਲਗਾਤਾਰ 12 ਮਹੀਨੇ ਪੂਰਾ ਸਾਲ ਛਬੀਲ ਚੱਲਦੀ ਆ ਜੀ। ਜੋ ਦਾਨੀ ਪੁਰਸ਼ ਆ ਉਹਨਾਂ ਦੇ ਨਾਂ ਦੀ, ਪ੍ਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ, ਤੰਦਰੁਸਤੀਆਂ ਬਖਸ਼ੇ, ਮਾਇਆ ਨਾਲ ਭਰਪੂਰ ਰੱਖੇ ਤੇ ਸਾਰੇ ਪ੍ਰਧਾਨਗੀ ਮੰਡਲ ਨੂੰ ਪ੍ਰਮਾਤਮਾ ਆਪਣੀ ਅਪਾਰ ਖੁਸ਼ੀਆਂ ਬਖਸ਼ੇ, ਕਿਰਪਾ ਕਰੇ ਕਿ ਇਸੇ ਤਰ੍ਹਾਂ ਉਹ ਛੋਟੇ ਛੋਟੇ ਬੱਚਿਆਂ ਦਾ ਸਹਿਯੋਗ ਕਰਦੇ ਰਹਿਣ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਾਰਿਆਂ ਨੂੰ ਪਤਾ, ਚਾਰ ਉਦਾਸੀਆਂ ਕੀਤੀਆਂ, ਵੱਖ-ਵੱਖ ਜਗ੍ਹਾ ਤੇ ਗਏ, 25,000 ਕਿਲੋਮੀਟਰ ਉਹਨਾਂ ਨੇ ਪੈਦਲ ਸਫ਼ਰ ਕੀਤਾ। ਤੇ ਉਹਨਾਂ ਦੇ ਨਾਲ ਭਾਈ ਮਰਦਾਨਾ ਜੀ ਸੀਗੇ। ਭਾਈ ਮਰਦਾਨਾ ਜੀ ਨੂੰ ਇਹ ਹਦਾਇਤ ਹੁੰਦੀ ਸੀ, ਗੁਰੂ ਜੀ ਨੇ ਕਿਹਾ ਹੋਇਆ ਸੀ, ਨਾ ਕੋਈ ਪੈਸਾ ਚੱਕਣਾ ਤੇ ਨਾ ਕੋਈ ਖਾਣ ਵਾਲੀ ਚੀਜ਼ ਚੱਕਣੀ। ਨਾ ਉਹਨਾਂ ਨੇ ਕਦੀ ਰਸਤੇ ਲਈ ਕੋਈ ਪੈਸਾ ਚੱਕਿਆ ਸੀ ਤੇ ਨਾ ਹੀ ਕਦੀ ਕੋਈ ਖਾਣ ਵਾਲੀ ਚੀਜ਼ ਚੱਕੀ। ਫਿਰ ਚੱਕਿਆ ਕੀ ਸੀ? ਕਹਿੰਦੇ ਕਲਮ ਤੇ ਦਵਾਤ ਉਹਨਾਂ ਦੇ ਨਾਲ ਹਰ ਵੇਲੇ ਰਹਿੰਦੀ ਸੀ। ਪੜ੍ਹਾਈ ਨੂੰ ਇੰਨੀ ਉਹਨਾਂ ਨੇ ਮਾਨਤਾ ਦਿੱਤੀ ਸੀ ਕਿ ਕਦੀ ਵੀ ਕੋਈ ਗੱਲ ਗੁਰਬਾਣੀ ਆਈ ਜਾਂ ਕੋਈ ਗਿਆਨ ਦੀ ਗੱਲ ਆਈ ਤਾਂ ਉਹਨਾਂ ਨੇ ਉਸੇ ਵੇਲੇ ਹੀ ਉਹਨੂੰ ਨੋਟ ਕੀਤਾ, ਕਿਉਂਕਿ ਕਈ ਵਾਰ ਬਾਅਦ ਵਿੱਚ ਗੱਲ ਭੁੱਲ ਜਾਂਦੀ ਆ। ਗੁਰੂ ਜੀ ਨੇ ਵਿੱਦਿਆ ਨੂੰ ਇੱਕ ਬਹੁਤ ਹੀ ਪ੍ਰਮੁੱਖ ਸਥਾਨ ਦਿੱਤਾ। ਸੋ ਬੇਨਤੀ ਹੈ ਪਿਆਰੇ ਬੱਚਿਆਂ ਨੂੰ ਕਿ ਤੁਸੀਂ ਜਦੋਂ ਵੀ ਤੁਸੀਂ ਮੋਬਾਈਲ ਦੇਖਦੇ ਆ, ਟੀਵੀ ਦੇਖਦੇ ਆ, ਪਰ ਆਪਣੀਆਂ ਕਿਤਾਬਾਂ ਵੱਲ, ਕਾਪੀਆਂ ਵੱਲ, ਨੋਟਬੁੱਕਾਂ ਵੱਲ। ਮੈਂ ਹੁਣੇ ਦੇਖਦਾ ਸੀ, ਸਾਡੇ ਪ੍ਰਧਾਨਗੀ ਮੰਡਲ ਤੁਹਾਡੇ ਬੈਗ ਲੈ ਕੇ ਆਏ ਆ। ਦੇਖੋ, ਉਹਨਾਂ ਨੇ ਵੀ ਤੁਹਾਡੇ ਬੈਗ ਦੇ ਵਿੱਚ ਸਟੇਸ਼ਨਰੀ ਦਾ ਸਮਾਨ ਪਾਇਆ, ਕਾਪੀਆਂ ਤੁਹਾਨੂੰ ਮਿਲੀਆਂ। ਇੱਕ ਬਹੁਤ ਹੀ ਵਧੀਆ ਉਪਰਾਲਾ ਹੈ।
ਖੜੀ ਇਹਨਾਂ ਨੂੰ।
ਹਾਂਜੀ, ਇਸ ਤੋਂ ਬਾਅਦ ਕਰਨਵੀਰ, ਇਹਨੇ ਵੀ 95% ਨੰਬਰ ਪ੍ਰਾਪਤ ਕੀਤੇ ਆ ਜੀ, A+ grade. ਉੱਧਰ ਪੰਜ ਕਾਪੀ ਜੀ। ਹਾਂਜੀ, ਇਸ ਤੋਂ ਬਾਅਦ ਪ੍ਰਭਜੋਤ ਸਿੰਘ, ਪ੍ਰਭਜੋਤ ਸਿੰਘ, ਦਲਜੀਤ ਕੌਰ, ਦਲਜੀਤ ਕੌਰ, ਇਹ ਸਾਰੇ ਬੱਚਿਆਂ ਨੇ ਇਹ ਜਿਹੜਾ A+ ਇਹਨਾਂ ਨੇ ਜਿਹੜੇ ਨੰਬਰ ਪ੍ਰਾਪਤ ਕੀਤੇ ਆ, ਗ੍ਰੇਡ A। ਬਾਕੀ ਬੱਚਿਆਂ ਨੂੰ ਜਿਹੜੇ ਭੇਜਣੇ ਆ ਜੀ, ਉਹਨਾਂ ਨੂੰ ਪੰਜ ਪੰਜ ਕਾਪੀਆਂ ਦੇ ਦਿਓ। ਬਾਕੀ ਬੱਚੇ ਆ ਜਾਓ ਵੀ। ਲਵਲੀਨ ਕੌਰ, 90% ਨੰਬਰ। ਤੁਸੀਂ ਖੜ੍ਹ ਜਾਓ ਤੇ ਇਕੱਠੇ ਜਾਓ। ਤੁਸੀਂ ਖੜ੍ਹ। ਲਵਲੀਨ ਕੌਰ, ਮਨਜੋਤ ਕੌਰ, ਹਰਪ੍ਰੀਤ ਸਿੰਘ, ਤਨਵੀਰ ਸਿੰਘ, ਹਰਮਨਜੋਤ, ਇਹਨਾਂ ਨੂੰ ਕਾਪੀਆਂ ਪੰਜ ਪੰਜ ਦੇ। ਮਨਜੋਤ ਸਿੰਘ। ਉਹ ਅੱਗੇ ਚੱਲ ਜਾਓ। ਇਹ ਬੱਚੇ ਜਿਹੜੇ ਪੰਜਵੀਂ ਪਾਸ ਕਰ ਗਏ ਹੁਣ, ਤੇ ਸਾਰੇ ਬੱਚਿਆਂ ਨੇ ਬਹੁਤ ਵਧੀਆ ਇਹ ਜਿਹੜਾ ਗ੍ਰੇਡ ਇਹਨਾਂ ਪ੍ਰਾਪਤ ਕੀਤਾ ਹੈ।
ਕਿੱਥੇ? ਕਿੱਥੇ ਜਾਓ, ਦੇਣ ਲੱਗੇ ਐਂਡ ਤੇ ਕਰਾਉਣੀ। ਐਂਡ 'ਚ ਗਰੁੱਪ ਕਰ ਲਾਂਗੇ।